ਨਾਮਤੋ ਲੈ ਜੀ ਮੇਰਾ ਨਾਮ ਨੀਰਜਾ ਜੀ ਅੱਛਾ ਕੀ ਮਾਮਲਾ ਹੈ ਮੰਡੀ ਦਾ ਮੰਡੀ ਦਾ ਮਾਮਲਾ ਦੇਖੋ ਕਾਫੀ ਟਾਈਮ ਤੋਂ ਉੱਥੇ ਮਤਲਬ ਪਿਛਲੇ 5-6 ਸਾਲਾਂ ਤੋਂ ਸੀਵਰੇ ਦਾ ਮੁੱਦਾ ਉੱਥਾ ਆ ਰਿਹਾ ਹੈ ਪਿਛਲੇ ਸਰਕਾਰਾਂ ਦੇ ਵਿੱਚ ਵੀ ਇਹ ਮੁੱਦਾ ਸੀਗਾ ਪਰ ਇੰਨਾ ਜਿਆਦਾ ਕੋਈ ਨਾ ਕੋਈ ਆਰਢੀ ਹੱਲ ਹੋ ਜਾਂਦਾ ਸੀਗਾ ਐਮਐਲਏ ਸਾਹਿਬ ਜਿਹੜੇ ਮੌਜੂਦਾ ਐਮਐਲਏ ਸਾਹਿਬ ਹੈ ਉਦੋਂ ਵੀ ਜਦੋਂ ਵਿਰੋਧ ਪੱਖੀ ਦੇ ਵਿੱਚ ਸੀਗੇ ਐਮਐਲਏ ਨਹੀਂ ਸੀਗੇ ਉਦੋਂ ਉਹ ਵੀਡੀਓ ਬਣਾ ਕੇ ਜਾਂਦੇ ਸੀ ਕਿ ਸਾਰਾ ਕੁਝ ਕਰਦੇ ਸੀਗੀ ਸਾਡਾ ਸੀਵਰੇ ਦਾ ਮੁੱਦਾ ਹੈਗਾ ਆ ਹੈਗਾ ਇੱਥੇ ਪਾਣੀ ਦੇ ਖੜਕੇ ਵਿੱਚ ਵੀਡੀਓ ਬਣਾਈਆਂ ਹੈ ਜਦੋਂ ਉਹ ਰਾਗਾ ਕੱਡਾ ਜੀ ਨਾਲ ਇੱਥੇ ਰੋਡ ショਅ ਕਰ ਰਹੇ ਸੀ ਤਾਂ ਉਹਨਾਂ ਨੇ ਇੱਥੇ ਸਰਿਆਮ ਕਿਹਾ ਸੀ ਕਿ ਮੈਨੂੰ ਜੀ ਤਾ ਦੇ ਭਗਵੰਤ ਮਾਨ ਸਰਕਾਰ ਬਣਾ ਦਿਓ ਮੈਂ ਇਸ ਮੌਨ ਨੂੰ ਤਿੰਦਿਕਰ ਬਣਾ ਦੂੰ ਪਰ ਉਹਨਾਂ ਆਮ ਆਦਮੀ ਪਾਰਟੀ ਸਰਕਾਰ ਆਉਣ ਤੋਂ ਬਾਅਦ ਮਸਲਾ ਦਾ ਕੀ ਹੱਲ ਹੋਣਾ ਸੀਗਾ ਉਹ ਮੌੜ ਮੰਡੀ ਮੌੜ ਮੰਡੀ ਵੀ ਨਹੀਂ ਰਿਹਾ ਸਾਡਾ ਤੁਸੀਂ ਮੌੜ ਮੰਡੀ ਦੇ ਜਿੱਧਰੋਂ ਮਰਜ਼ੀ ਬਾਹਰ ਆ ਜਾਓ ਐਂਟ੍ਰੈਸ ਦੇ ਉੱਤੇ ਤੁਸੀਂ ਦੇਖੋਗੇ ਕਿ ਕੀ ਬੁਰਾ ਹਾਲ ਹੋਇਆ ਪਿਆ ਪਾਣੀ ਦਾ ਬੁਰਾ ਹਾਲ ਹੈ ਚਿੱਕੜ ਬੁਰਾ ਹਾਲ ਹੈ ਸੜਕਾਂ ਗੱਡੀਆਂ ਸਭ ਕੁਝ ਟੁੱਟੀਆਂ ਪਈਆਂ ਹੁਣ ਜਦੋਂ ਅਸੀਂ ਮੰਗ ਚੱਕ ਲਈ ਹੈ ਤਾਂ ਹੁਣ ਉਹਨਾਂ ਕੋਲ ਜਵਾਬ ਹੈ ਵੀ ਚੋਂ ਜਵਾਬਤਾ ਸਨਾ ਵੀ ਚੋਣ ਜਾਬਤਾ ਲੱਗ ਗਿਆ ਤੇ ਇਹ ਪੁੱਛਣਾ ਚਾਹੁੰਦੇ ਆ ਵੀ ਜੋ 2.5 ਸਾਲ ਪਹਿਲਾਂ ਸਰਕਾਰ ਬਣੀ ਰਹੀ ਹੈ ਉਦੋਂ ਸਰਕਾਰ ਕਿੱਥੇ ਸੀਗੀ ਅੱਜ ਦਾ ਚੋਣ ਜਾਬਤਾ ਇਹ ਤੋਂ ਪਹਿਲਾਂ ਕਿੱਥੇ ਸੀ ਕੋਈ ਕਹਿੰਦਾ ਫੰਡ ਆ ਗਿਆ ਕੋਈ ਕਹਿੰਦਾ ਸੈਂਕਸ਼ਨ ਹੋਇਆ ਪਿਆ ਕੋਈ ਕਹਿੰਦਾ ਆਇਆ ਹੀ ਨਹੀਂ ਫੰਡ ਤਾਂ ਕੋਈ ਸੰਤੋਸ਼ ਹੈ ਜਨਾਨ ਨਹੀਂ ਇਹਦਾ ਕੋਈ ਕਿਸੇ ਪਾਰਟੀ ਦਾ ਕੋਈ ਵਿਰੋਧ ਨਹੀਂ ਹੈਗਾ ਕਿਸੇ ਪਾਰਟੀ ਦੇ ਕੋਈ ਬੰਦੇ ਨਹੀਂ ਹੈਗੇ ਅਸੀਂ ਮੈਂ ਖੁਦ ਸਪੋਰਟਰਾਂ ਆਮ ਆਦੀ ਪਾਰਟੀ ਦਾ ਸਾਰੇ ਬੰਦੇ ਦਾ ਸਪੋਰਟ ਕਰਦੇ ਪਰ ਜਿਹੜੇ ਲੋਕ ਸਤਾਏ ਹੋਏ ਨੇ ਖੋਣ ਮੰਡੀ ਦੇ ਇਹ ਸਾਰੇ ਲੋਕ ਨੇ ਤੇ ਇੱਕ ਬਸ ਰੋਸ਼ ਆਈ ਹੈ ਅੰਦਰ ਗੁੱਸਾ ਭਰਿਆ ਬਲੋਕਲ ਜਿਹੜਾ ਨਿਕਲ ਰਿਹਾ ਬਾਹਰ ਆ ਕੇ ਉਹੀ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ ਇਹ ਕੋਈ ਕਿਸੇ ਦਾ ਕੋਈ ਪਲਾਨ ਨਹੀਂ ਹੈਗਾ ਇਹ ਸਭ ਅਚਾਨਕ ਹੋਇਆ ਹੈ ਅਚਾਨਕ ਲੋਕਾਂ ਦੇ ਮਨ ਦੇ ਵਿੱਚ ਬਰੋਸਾ ਸੀਗਾ ਉਹ ਭੱਗ ਗਿਆ ਤੇ ਉਹ ਹੋ ਗਿਆ 22 ਸਾਲ ਹੋ ਗਏ ਮਿਲ ਤੋਂ ਬੰਦ ਨਾ ਮੁਕੰਮਲ ਤੌਰ ਤੇ ਬੰਦ ਹੈ ਜੀ ਮੋੜ ਮੰਡੀ ਸਾਡੀ ਮੁਕੰਮਲ ਤੌਰ ਤੇ ਬੰਦ ਹੈ ਉਹ ਜਿੰਨੇ ਜਿਹੜੇ ਮਸਲਾ ਹੁਣ ਬੱਚੇ ਕੋਈ ਨਹੀਂ ਸਾਡਾ ਮਸਲਾ ਦੇਖੋ ਸਾਨੂੰ ਪਤਾ ਵੀ ਚੋਣ ਜਾਤਾ ਲੱਗਿਆ ਪਿਆ ਸਾਨੂੰ ਕਹਿ ਰਹੇ ਆ ਕਿ ਚੋਣ ਜਾਤਾ ਸਾਨੂੰ ਪਹਿਲਾਂ ਵੀ ਬਗੈ ਚੋਣ ਜਾਤਾ ਲੱਗਿਆ ਪਿਆ ਪਰ ਗੱਲ ਤਾਂ ਇਹ ਵੀ ਚੋਣ ਜਾ ਸਾਡੇ ਕੰਮ ਤਾਂ ਨਹੀਂ ਹੁੰਦੇ ਪਰ ਸਾਨੂੰ ਦੇਖਿਆ ਵਾਲੇ ਦੇ ਖੰਭਾ ਸੀਗਾ ਉਹ ਖੰੰਭਾ ਪਤਾ ਨਹੀਂ ਕਿਹੜੇ ਸਾਹ ਨੂੰ ਪਟਿਆ ਗਿਆ ਚੋਣ ਜਾ ਉਦੋਂ ਕਿਹੜੀ ਪਰਮਿਸ਼ਨ ਮਿਲ ਗਈ ਸਾਡੇ ਕੰਮਾਂ ਵੇਲੇ ਪਰਮਿਸ਼ਨਾਂ ਵੇਲੇ ਚੌਂਕ ਜਾਤਾ ਲੱਗਿਆ ਪਿਆ ਤਾਂ ਇਹ ਮਸਲਾ ਹੁਣ ਹੱਲ ਨਹੀਂ ਹੋਣਾ ਜੇ ਉਦੋਂ ਤਾਂ ਸਾਡਾ ਮਸਲਾ ਇਸ ਦਾ ਵਿਰੋਧ ਪ੍ਰਦਰਸ਼ਨ ਕਰਨਾ ਹੈ ਆਪਾਂ ਦਾ ਵਿਰੋਧ ਜਤਾਉਣਾ ਮੁੱਖ ਮੰਤਰੀ ਦੇ ਸਾਹਮਣੇ ਹੱਸਤਾ ਕਿਹਾ ਕਿ ਮੁੱਖ ਮੰਤਰੀ ਨੂੰ ਮਿਲਾ ਦਿਓ ਅਸੀਂ ਵਿਰੋਧ ਜਤਾਵਾਂਗੇ ਸਾਡੇ ਦੇ ਮੰਨ ਦੀ ਕੋਈ ਹੈ ਆਪਦੀ ਮੰਗਾ ਸੀ ਮੁੱਖ ਮੰਤਰੀ ਨੂੰ ਰੱਖਣੀ ਹੈ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਰਜਿੰਦਰ ਕੁਮਾਰ ਕਾਲਾ ਮੈਂ ਜੁਐਲਰ ਐਸੋਸੀਏਸ਼ਨ ਦਾ ਪ੍ਰਧਾਨ ਮੋੜ ਦਾ ਠੀਕ ਹੈ ਜੀ ਜਿਹੜਾ ਇਹ ਮਸਲਾ ਹੈਗਾ ਇਹ ਜਿਹੜਾ ਕੋਈ ਪਾਰਟੀ ਦਾ ਮਸਾਰੀ ਕੋਈ ਕਾਸੇ ਦਾ ਮਸਲਾ ਨਹੀਂ ਮੌਜੂਦਾ ਸਰਕਾਰਾਂ ਹੁੰਦੇ ਹੋਏ ਵੀ ਘਰਾਂ ਦੇ ਵਿੱਚ ਬਾਟਰ ਵਾਜੇ ਪੈਪਾ ਦੇ ਵਿੱਚੋਂ ਸੀਵਰੇਜ ਦਾ ਪਾਣੀ ਆ ਰਿਹਾ ਠੀਕ ਹੈ ਬਸਸਾਤਾ ਦੇ ਸੀਵਰੇਜ ਦਾ ਪਾਣੀ ਆ ਰਿਹਾ ਹੈਗਾ ਮੰਡੀ ਦੇ ਵਿੱਚੋਂ 20 ਪੈਰ ਵਾਲੇ ਅੱਕੇ ਕਹਿੰਦੇ ਸੀਵਰੇਜ ਦਾ ਪਾਣੀ ਓੱਖਾ ਨਿਕਲਦਾ ਹੈ ਇਹਦਾ ਮੰਡੀ ਦੇ ਵਿੱਚ ਵੀ ਹੁਣ ਸੀਵਰੇਜ ਦਾ ਪਾਣੀ ਧਰਿਆ ਫਿਰਦਾ ਹੈਗਾ ਬੇੜਾ ਬਸਾਤਾ ਤੋਂ ਠੀਕ ਹੈ ਏਡੀ ਗਰਮੀ ਪੈਂਦੇ ਵੀ ਹੋਏ ਤਾ ਮੰਡੀ ਦੇ ਵਿੱਚ ਸੀਵਰੇਜ ਦਾ ਪਾਣੀ ਪੁਰਾਏਦਾ ਸੜਕਾਂ ਦੇ ਉੱਤੇ ਆ। ਸਰ ਮੋੜ ਬੰਦ ਮੁਕੰਮਲ ਮੋੜਾ ਮੁਕੰਮਲ ਤੌਰ ਤੇ ਸੀਐਫ ਸਾਹਿਬ ਨੇ ਡੱਪਣਾ ਹੈ। ਇਹਦੇ ਕਰਕੇ ਰੋਸ਼ ਬਜ਼ਾਰੀ ਕਰਕੇ ਮੁਕੰਮਲ ਬੰਦ ਕੀਤਾ ਗਿਆ। ਬਜ਼ਾਰਾਂ ਦੇ ਵਿੱਚ 2 ਕਰੋੜ ਦੀਆਂ ਦੁਕਾਨਾਂ ਜਿਹੜੀਆਂ ਦੁਕਾਨਾਂ ਦੇ ਮੂਹਰੇ ਪੱਲੀਆਂ ਪਾ ਕੇ ਬੈਠੇ ਹੈਗੇ। ਠੀਕ ਹੈ ਬਜ਼ਾਰ ਸਾਰਾ ਪੱਟਿਆ ਗਿਆ। ਠੀਕ ਹੈ ਮੰਡੀ ਦੇ ਵਿੱਚ ਬੁਰਾ ਹਾਲ ਕਰਤਾ ਹੈ ਹੌਣ ਵਾਲੀ ਸਰਕਾਰਾਂ ਨੇ। ਕੋਈ ਇੰਨਾ ਦੀ ਮੰਡੀ ਦੇ ਉੱਤੇ ਗੌਰ ਦੀ ਕੋਈ ਸੁਣਵਾਈ ਨਹੀਂ। ਅੱਜ ਸੁਣਵਾਈ ਐਸੇ ਚੱਕਰ ਦੇ ਵਿੱਚ ਕੱਠ ਹੋਇਆ। ਤਾਂ ਕਹਿੰਦੇ ਅੱਜ ਸਾਡੀ ਗੱਲ ਸੁਣੋ ਏਦੋਂ ਪਹਿਲਾਂ ਜੇ ਅਸੀਂ ਗੱਲ ਕਰਦੇ ਸਾਡੇ ਕੋਲ ਟਾਈਮ ਨਹੀਂ ਠੀਕ ਹੈ ਜੀ